ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ, ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ। ਇਹ ਪਾਵਨ ਸ਼ਲੋਕ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਸੌ ਨੰਬਰ ਸ਼ਲੋਕ ਹੈ ਜੀ। ਇਸ ਪਾਵਨ ਸ਼ਲੋਕ ਵਿੱਚ ਕਬੀਰ ਸਾਹਿਬ ਦੱਸ ਰਹੇ ਨੇ, ਕਬੀਰ ਸੰਗਤ ਸਾਧ ਕੀ, ਸਾਧੂ ਦੀ ਸੰਗਤ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਇੰਨੀ ਗੁਣਕਾਰੀ ਹੈ, ਇੰਨੀ ਫਾਇਦੇਮੰਦ ਆ, ਇੰਨੀ ਲਾਭਦਾਇਕ ਆ ਸਾਧੂ ਗੁਰੂ ਦੀ ਸੰਗਤ ਕਿ ਜਿਵੇਂ ਜਿਵੇਂ ਸਾਧੂ ਦੀ ਸੰਗਤ ਕਰਦੇ ਜਾਂਦੇ ਆ, ਗੁਰ ਸੰਗਤ ਵਿੱਚ ਆਉਂਦੇ ਜਾਂਦੇ ਆ, ਤਾਂ ਸਤਿਗੁਰੂ ਜੀ ਦੱਸ ਰਹੇ ਨੇ ਕਿ ਹਰ ਦਿਨ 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 ਦੂਨਾ ਹੇਤ, ਦੁੱਗਣਾ ਪ੍ਰੇਮ ਅੰਦਰ ਪਰਮਾਤਮਾ ਦੇ ਪ੍ਰਤੀ ਬਣਦਾ ਜਾਂਦਾ। ਗੁਰ ਸੰਗਤ ਦੀ ਇਹ ਕੁਆਲਿਟੀ ਹੈ, ਇਹ ਗੁਣ ਹੈ ਕਿ ਜਿਵੇਂ ਜਿਵੇਂ ਗੁਰ ਸੰਗਤ ਕਰਦੇ ਆ, ਦਿਨ ਬੀਤਦੇ ਜਾਣਗੇ, ਸੰਗਤ ਕਰਦੇ ਜਾਵਾਂਗੇ, ਇਹ ਸੰਗਤ ਨੇ ਨਾਮ ਦਾ ਰੰਗ ਚੜ੍ਹਾਉਂਦੇ ਚੜ੍ਹਾਉਂਦੇ ਪਰਮਾਤਮਾ ਦੇ ਨਾਲ ਦਿਨ ਦੁੱਗਣੀ ਪ੍ਰੀਤ ਹੈ ਜਿਹੜੀ ਸਾਡੇ ਅੰਦਰ ਪੈਦਾ ਕਰ ਦੇਣੀ ਆ। ਇਸ ਲਈ ਸਾਧੂ ਦੀ ਸੰਗਤ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਬੜੀ ਗੁਣਦਾਇਕ ਹੈ, ਗੁਣਕਾਰੀ ਹੈ, ਇਹ ਗੁਣਾਂ ਨਾਲ ਭਰਪੂਰ ਹੈ ਗੁਰਸੰਗਤ। ਕਬੀਰ ਸੰਗਤ ਸਾਧ ਕੀ ਦਿਨ ਦਿਨ ਦੂਨਾ ਹੇਤ, ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ। ਪਰ ਕਹਿੰਦੇ ਨੇ ਇਹਦੇ ਉਲਟ ਸਾਧੂ ਦੀ ਸੰਗਤ ਤੇ ਨਾਮ ਦਾ ਰੰਗ ਚੜ੍ਹਾਉਂਦੀ ਹੈ ਨਾ। ਮਹਾਰਾਜ ਕਹਿੰਦੇ ਮੰਨ ਲਓ ਸਾਧੂ ਸੰਗਤ ਕੀਤੀ, ਉਹਨੇ ਨਾਮ ਦਾ ਰੰਗ ਚੜ੍ਹਾਤਾ, ਦਿਨ ਬੀਤਦੇ ਗਏ, ਸਾਧੂ ਦੀ ਸੰਗਤ ਨੇ ਰੋਜ਼ ਦੁੱਗਣਾ ਤਿੱਗਣਾ ਕਰਕੇ ਰੰਗ ਚੜ੍ਹਾਇਆ। ਪਰ ਇਹਦੇ ਉਲਟ ਮਹਾਰਾਜ ਸਾਹਿਬ ਕਹਿੰਦੇ ਨੇ ਜੇ ਸਾਕਤ ਦੀ ਸੰਗਤ ਕਰੀਏ, ਸਾਕਤ ਤੇ ਕਾਲੇ ਕੰਬਲ ਵਰਗਾ ਹੈ। ਸਾਕਤ ਕਾਰੀ ਕਾਂਬਰੀ, ਰੱਬ ਤੋਂ ਟੁੱਟਿਆ ਹੋਇਆ ਬੰਦਾ, ਗੁਰੂ ਪਾਤਸ਼ਾਹ ਦੱਸ ਰਹੇ ਨੇ ਮੈਲੇ ਕੰਬਲ ਵਰਗਾ, ਕਾਲਖ ਦੇ ਨਾਲ ਲਿਬੜੇ ਹੋਏ ਕੰਬਲ ਵਰਗੀ ਬਿਰਤੀ ਹੈ ਜਿਹੜੀ ਉਹ ਰੱਬ ਤੋਂ ਟੁੱਟੇ ਹੋਏ ਬੰਦੇ ਦੀ ਹੈ। ਧੋਏ ਹੋਏ ਨਾ ਸੇਤ, ਜਿਵੇਂ ਕਾਲਾ ਕੰਬਲ ਗੁਰੂ ਪਾਤਸ਼ਾਹ ਕਹਿੰਦੇ ਨੇ ਜਿੰਨਾ ਮਰਜ਼ੀ ਰਗੜ ਰਗੜ ਕੇ ਧੋ ਲਓ, ਜਿੰਨੇ ਮਰਜ਼ੀ ਸਾਬਣ ਵਰਤ ਲਓ, ਜਿੰਨੇ ਮਰਜ਼ੀ ਸਰਫ ਵਰਤ ਲਓ, ਜਿੰਨੀ ਮਰਜ਼ੀ ਰਗੜਾਈ ਕਰ ਲਓ, ਉਹ ਕਾਲਾ ਕੰਬਲ ਕਦੇ ਲੱਖਾਂ ਵਾਰ ਧੋਇਆ, ਹਜ਼ਾਰਾਂ ਵਾਰ ਧੋਇਆ, ਸੈਂਕੜੇ ਵਾਰ ਧੋਇਆ, ਜਿਵੇਂ ਪਾਤਸ਼ਾਹ ਕਹਿੰਦੇ ਨੇ ਚਿੱਟਾ ਨਹੀਂ ਹੋ ਸਕਦਾ, ਉਹਨੇ ਚਿੱਟਾ ਨਹੀਂ ਹੋਣਾ, ਉਹਦੀ ਕਾਲਖ ਪਾਤਸ਼ਾਹ ਕਹਿੰਦੇ ਨਿਕਲਣੀ ਨਹੀਂ। ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ, ਜਿਵੇਂ ਰੱਬ ਤੋਂ ਟੁੱਟਿਆ ਹੋਇਆ ਬੰਦਾ ਕਾਲੇ ਕੰਬਲ ਵਰਗਾ ਮੈਲ ਨਾਲ ਭਰਿਆ ਹੋਇਆ, ਹਜ਼ਾਰਾਂ ਵਾਰੀ ਧੋਣ 'ਤੇ ਵੀ ਚਿੱਟਾ ਨਹੀਂ ਹੁੰਦਾ।
ਸਾਕਤ ਬੰਦਾ ਇੱਦਾਂ ਪਾਤਸ਼ਾਹ ਕਹਿੰਦੇ ਜਿਵੇਂ ਕਾਲਾ ਕੰਬਲ ਹੈ, ਉਹ ਕਾਲੇ ਕੰਬਲ ਨੇ ਜਿਵੇਂ ਚਿੱਟਾ ਨਹੀਂ ਹੋਣਾ, ਇੱਦਾਂ ਹੀ ਮਹਾਰਾਜ ਸਾਹਿਬ ਕਹਿੰਦੇ ਨੇ ਪਾਪੀ ਬਿਰਤੀ ਦਾ ਮਾਲਕ ਹੈ। ਜਿਹੜਾ ਬੰਦਾ ਬੇਈਮਾਨ ਹੈ, ਜਿਹੜਾ ਬੰਦਾ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸ ਗਿਆ, ਜਿਸ ਬੰਦੇ ਦੇ ਹੱਡਾਂ ਦੇ ਵਿੱਚ ਰਸ਼ਾ ਨਸ਼ਾ ਰਚ ਗਿਆ, ਜਿਸ ਬੰਦੇ ਦੇ ਅੰਦਰ ਚੋਰੀ ਕਰਨ ਦਾ ਸੁਭਾਅ ਮਹਾਰਾਜ ਕਹਿੰਦੇ ਨੇ ਪੱਕਾ ਹੋ ਗਿਆ, ਜੂਆ ਖੇਡਣ ਦੀ ਆਦਤ ਹੈ ਜਿਹੜੀ ਇਹ ਪੱਕੀ ਹੋ ਗਈ, ਠੱਗੀਆਂ ਚੋਰੀਆਂ ਬੇਈਮਾਨੀਆਂ ਕਰਨ ਦੇ ਭਾਵ ਜਿਹੜੇ ਨੇ ਅੰਦਰ ਆਪਣਾ ਘਰ ਕਰਕੇ ਬਹਿ ਗਏ ਨਾ। ਅਤੇ ਕਬੀਰ ਸਾਹਿਬ ਦੱਸਦੇ ਨੇ, ਕਹਿੰਦੇ ਨੇ ਜਿੰਨਾ ਮਰਜ਼ੀ ਉਹਨਾਂ ਨੂੰ ਤੁਸੀਂ ਧਾਰਮਿਕ ਸਥਾਨਾਂ 'ਤੇ ਤੀਰਥਾਂ 'ਤੇ ਨਲਾਈ ਜਾਓ ਜਾ ਕੇ, ਜਿੰਨੇ ਮਰਜ਼ੀ ਚੁੱਭੇ ਲਵਾਈ ਜਾਓ, ਉਹਨਾਂ ਦੀ ਸੁਰਤ ਹੈ ਜਿਹੜੀ ਉਹ ਧੋਤੀ ਨਹੀਂ ਜਾਣੀ, ਉਹ ਮੈਲ ਅੰਦਰੋਂ ਨਿਕਲਣੀ ਨਹੀਂ। ਕਿਉਂਕਿ ਉਹ ਮੈਲ ਨਿਕਲ ਸਕਦੀ ਹੈ ਪਰ ਗੁਰਸੰਗਤ ਵਿੱਚ ਆ ਕੇ, ਜਦੋਂ ਗੁਰੂ ਬੰਦੇ ਨੂੰ ਬੰਦੇ ਦੇ ਜੀਵਨ ਦੀ ਕੀਮਤ ਸਮਝਾਏਗਾ, ਬੰਦੇ ਨੂੰ ਬੰਦੇ ਦੇ ਕਰਮਾਂ ਦਾ ਅਹਿਸਾਸ ਕਰਾਊਗਾ, ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਫੇਰ ਕਿਤੇ ਜਾ ਕੇ ਬੰਦੇ ਦੇ ਮਨ ਦੀ ਮੈਲ ਧੁਲਣੀ ਹੈ। ਸਾਕਤ ਬਿਰਤੀ ਹੈ ਜਿਹੜੀ ਉਹ ਸਾਧੂ ਬਿਰਤੀ ਵਿੱਚ ਬਦਲਣੀ ਹੈ, ਇਹ ਗੁਰੂ ਬਦਲ ਸਕਦਾ। ਸਾਕਤ ਬੰਦਾ ਪਾਤਸ਼ਾਹ ਕਹਿੰਦੇ ਨੇ ਕਿਸੇ ਤੀਰਥ ਉੱਤੇ ਜਾ ਕੇ ਜਾਂ ਕੋਈ ਬਾਹਰੀ ਤੌਰ 'ਤੇ ਪੂਜਾ ਕਰਕੇ ਚੋਰ ਬੰਦੇ ਦੀ ਬਿਰਤੀ ਨਹੀਂ ਬਦਲ ਸਕਦੀ। ਜੇ ਬਾਹਰੀ ਤੌਰ 'ਤੇ ਗੱਲ ਕਰੀਏ ਤਾਂ ਵੱਡੇ ਵੱਡੇ ਧਰਮੀ ਕਹਾਉਣ ਵਾਲੇ ਬੰਦਿਆਂ ਦੀਆਂ ਆਪਾਂ ਨੇ ਗਿਰਾਵਟਾਂ ਦੇਖੀਆਂ ਹੀ ਨੇ, ਜਿਨ੍ਹਾਂ ਨੂੰ ਲੋਕਾਂ ਨੇ ਗੁਰੂ ਕਰਕੇ ਮੰਨਿਆ, ਜਿਨ੍ਹਾਂ ਉੱਤੇ ਮੁਕਤੀ ਦੀ ਉਮੀਦ ਲਾਈ ਸੀ, ਉਹਨਾਂ ਬੰਦਿਆਂ ਦੇ ਕਰਮ ਵੀ ਗਿਰਾਵਟ ਵਾਲੇ। ਕਿੰਨਾ ਕੁਛ ਆਪਾਂ ਜਗਤ ਵਿੱਚ ਦੇਖਦੇ ਹਾਂ। ਇਸ ਲਈ ਪਾਤਸ਼ਾਹ ਨੇ ਸਮਝਾਇਆ ਕਿ ਸਾਕਤ ਬਿਰਤੀ ਹੈ ਜਿਹੜੀ ਬਾਈ, ਇਹ ਬਿਰਤੀ ਇੱਦਾਂ ਬਾਹਰੀ ਤੀਰਥਾਂ 'ਤੇ ਜਾ ਕੇ ਧੋਈਏ, ਜਿਵੇਂ ਕੰਬਲ ਮੈਲਾ ਨਹੀਂ ਸਾਫ਼ ਹੁੰਦਾ ਪਾਣੀ ਵਿੱਚ, ਇੱਦਾਂ ਹੀ ਇਕੱਲਾ ਸਰੀਰ ਪਾਣੀ ਵਿੱਚ ਧੋਣ ਨਾਲ ਗੱਲ ਨਹੀਂ ਬਣ ਜਾਣੀ। ਇਸ ਸਾਕਤ ਬਿਰਤੀ ਨੂੰ ਸ਼ਬਦ ਦੇ ਨਾਲ ਧੋਤਾ ਜਾਊਗਾ ਤਾਂ ਸਾਕਤ ਰੱਬ ਤੋਂ ਟੁੱਟਿਆ ਹੋਇਆ ਬੰਦਾ ਸਾਧੂ ਭਾਵ ਰੱਬ ਨਾਲ ਜੁੜਿਆ ਹੋਇਆ ਇਨਸਾਨ ਬਣ ਸਕਦਾ ਹੈ। ਇਹ ਗੁਰੂ ਹੀ ਕਿਰਪਾ ਕਰ ਸਕਦਾ, ਅਦਰਵਾਈਜ਼ ਕਿਸੇ ਹੋਰ ਦੇ ਵੱਸ ਦੀ ਗੱਲ ਨਹੀਂ। ਇਹ ਸਤਿਗੁਰੂ ਕਬੀਰ ਸਾਹਿਬ ਨੇ ਸੌ ਨੰਬਰ ਸ਼ਲੋਕ ਵਿੱਚ ਸਾਨੂੰ ਸਮਝਾਇਆ ਹੈ।